ਫਿਰ ਸਾਨੂੰ ਸਾਡੇ ਪਰਿਵਾਰਾਂ ਦਾ ਬਹੁਤ ਸਾਥ ਹੈ।
ਠੀਕ ਹੈ ਜੀ।
ਮੇਰੇ ਮਿਸਿਜ ਹੈ, ਪੜ੍ਹੇ ਲਿਖੇ ਹੈ, ਪਰ ਫਿਰ ਵੀ ਇਸ ਲਾਈਨ ਦੇ ਵਿੱਚ ਹੁਣ ਜਿਵੇਂ ਮੈਂ ਇੱਥੇ ਆਇਆ ਤੇ ਪਿੱਛੇ ਉਹਨਾਂ ਨੇ ਪਸ਼ੂ ਸੰਭਾਲਣੇ, ਤੇ ਬਾਈ ਜਸਮੀਤ ਸਿੰਘ ਦੇ ਮਿਸਿਜ, ਇਹਨਾਂ ਦੇ ਅਮਨਦੀਪ ਕੌਰ, ਤੇ ਬਾਈ ਜਸਵੀਰ ਸਿੰਘ ਦੇ ਮਿਸਿਜ ਜਸਪ੍ਰੀਤ ਕੌਰ, ਉਹਨਾਂ ਦਾ ਵੀ ਬਹੁਤ ਉਹਨਾਂ ਨੂੰ ਸਾਥ ਹੈ।
ਹੂੰ। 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 ਹੂੰ।
ਇਹ ਬਸ ਪਰਿਵਾਰਾਂ ਦਾ ਸਾਥ ਕਰਕੇ ਹੀ ਅਸੀਂ ਬਾਹਰ ਨਿਕਲੇ ਹਾਂ ਤੇ ਉਸੇ ਵਜ੍ਹਾ ਨਾਲ ਹੀ ਇਹ ਥੋੜ੍ਹਾ ਜਿਹਾ ਅੱਗੇ ਆਪਣਾ ਗਰਾਊਂਡ ਬਣਿਆ, ਕਿਉਂਕਿ ਉਹ ਖੁਦ ਦਾ ਦੁੱਧ ਹੈ ਤੇ ਖੁਦ ਸੈਲ ਕਰ ਰਹੇ ਹਾਂ, ਨਾ ਕੋਈ ਵਿਚੋਲਾ ਵਿਚਾਲੇ, ਬਸ ਸਿੱਧੀ ਸਿੱਧੀ ਕਸਟਮਰ ਨਾਲ ਗੱਲ ਆਪਣੀ, ਕਸਟਮਰ ਨੂੰ ਸੈਟੀਸਫਾਈ ਕਰਨਾ ਆਪਾਂ, ਬਸ ਆਪਣਾ ਕੰਮ ਜੰਮ ਗਿਆ।
ਠੀਕ ਹੈ ਜੀ। ਹੂੰ। ਹਾਂਜੀ। ਖੁਦ ਸੇਲ ਕਰ ਰਹੇ ਹਾਂ। ਪਿਓਰ ਚੀਜ਼ ਹੈ। ਹੂੰ। ਹੂੰ।
ਫਿਰ ਨਾਮ ਰੱਖਿਆ ਸ਼੍ਰੀ ਗੁਰੂ ਨਾਨਕ ਡੇਅਰੀ ਪ੍ਰੋਡਕਟ, ਤੇ ਸਾਰੇ ਡੇਅਰੀ ਪ੍ਰੋਡਕਟ ਅਵੇਲੇਬਲ ਆਪਣੇ ਕੋਲੇ ਇਸ ਟਾਈਮ।
ਹਾਂਜੀ। ਠੀਕ ਹੈ ਜੀ।
ਤਾਂ ਦੁੱਧ, ਦਹੀਂ, ਪਨੀਰ, ਘਿਓ, ਮਾਵਾ, ਲੱਸੀ ਜਿਹਨੂੰ ਛਾਛ ਕਹਿ ਦਿੰਦੇ, ਸਾਰੀਆਂ ਚੀਜ਼ਾਂ ਅਵੇਲੇਬਲ ਆਪਣੇ।
ਹੂੰ। ਹੂੰ। ਹਾਂਜੀ। ਆਪਾਂ ਬੈਠੇ ਹਾਂ ਜੀ ਸ਼੍ਰੀ ਗੁਰੂ ਨਾਨਕ ਡੇਅਰੀ ਪ੍ਰੋਡਕਟ ਸ਼ੋਪ ਦੇ ਵਿੱਚ। ਇਹ ਸ਼ੋਪ ਹੈ ਜਿਹੜੀ ਇਹ ਬਾਈ ਮਾਸਟਰ ਕੁਲਦੀਪ ਸਿੰਘ ਜੀ ਤੇ ਜਸਮੀਤ ਬਾਈ ਤੇ ਬਾਈ ਜਸਵੀਰ ਹੋਰਾਂ ਨੇ ਖੋਲੀ ਹੈ। ਜਿਵੇਂ ਕਿ ਆਪਾਂ ਤੁਹਾਨੂੰ ਆਪਣੀਆਂ ਪਹਿਲੀਆਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਕਿਵੇਂ ਇਹਨਾਂ ਨੇ ਇੱਕ ਗਾਂ ਤੋਂ ਕੰਮ ਸ਼ੁਰੂ ਕੀਤਾ ਸੀ, ਹਨਾ। ਇੱਕ ਗਾਂ ਤੋਂ ਕੰਮ ਸ਼ੁਰੂ ਕਰਕੇ ਪਹਿਲਾਂ ਉਹਨੂੰ dairyfarm ਦੇ ਵਿੱਚ ਕਨਵਰਟ ਕਰਿਆ, ਫਿਰ ਹੌਲੀ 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 ਕਰਕੇ ਪਿੰਡ ਦੇ ਵਿੱਚ ਮਿਲਕ ਪਲਾਂਟ ਲਾਇਆ ਤੇ ਅੱਜ ਵਾਹਿਗੁਰੂ ਦੀ ਮਿਹਰ ਦਾ ਕਰਕੇ ਇਹਨਾਂ ਨੇ ਆਪਣੇ ਕੋਲੇ ਇੱਕ ਸ਼ਹਿਰ ਹੈ ਸੂਰਤਗੜ੍ਹ, ਉਹਦੇ ਵਿੱਚ ਇਹ ਦੁਕਾਨ ਖੋਲੀ ਆ। ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਵਧਾਈਆਂ ਬਾਈ ਜੀ।
ਬਾਈ।
ਤੇ ਅੱਜ ਮੈਂ ਆਹੀ ਪੁੱਛਣਾ ਚਾਹੂੰਗਾ ਵੀ ਤੁਹਾਨੂੰ ਫੀਲ ਕਿਵੇਂ ਹੋਈ ਜਾਂਦਾ ਵੀ ਆਪਾਂ ਇਸ ਮੁਕਾਮ ਤੇ ਹੁਣ ਪਹੁੰਚ ਗਏ ਹਾਂ, ਕਿੱਥੋਂ ਆਪਾਂ ਸ਼ੁਰੂ ਕੀਤਾ ਸੀ ਵੀ ਉਹ ਉਸ ਗੱਲ ਨੂੰ ਦੋ ਤਿੰਨ ਸਾਲ ਹੋ ਗਏ ਹਨਾ, ਜਦੋਂ ਆਪਾਂ ਕੰਮ ਸ਼ੁਰੂ ਕਰਿਆ ਸੀਗਾ, ਵੀ ਹੁਣ ਆਪਾਂ ਇੱਥੋਂ ਤੱਕ ਪਹੁੰਚ ਗਏ ਹਾਂ, ਵੀ ਅੱਜ ਆਪਾਂ ਨੂੰ ਕਿਹੋ ਜਿਹਾ ਮਹਿਸੂਸ ਹੋਈ ਜਾਂਦਾ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਬਹੁਤ ਵਧੀਆ ਮਹਿਸੂਸ ਹੁੰਦਾ ਹੈ, ਪਰ ਸਟੈਪ ਬਾਏ ਸਟੈਪ ਆਪਣੇ ਯਾਦ ਵੀ ਪਏ ਹੈ ਵੀ ਕਿਸ ਤਰ੍ਹਾਂ ਇਹ ਲੱਗਦਾ ਸੀਗਾ ਵੀ ਜਦੋਂ ਆਪਾਂ ਕੰਮ ਸ਼ੁਰੂ ਕਰਿਆ ਵੀ ਲੋਕਾਂ ਨੇ ਕੰਮ ਐਡੇ ਐਡੇ ਸ਼ੁਰੂ ਕਰ ਰੱਖੇ ਸ਼ਹਿਰਾਂ ਦੇ ਵਿੱਚ ਜਾਂ ਦੁੱਧ ਸਪਲਾਈ ਦੇ ਕੰਮ ਹੈ, ਤਾਂ ਕਿਵੇਂ ਹੋ ਜਾਂਦੇ ਆ, ਕਿਵੇਂ ਇਸ ਤਰ੍ਹਾਂ, ਹੈ ਨਾ।
ਹਾਂਜੀ। ਹੂੰ। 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 ਹੂੰ।
ਅਤੇ ਮੇਰੇ ਦੋਨੇ ਪਾਰਟਨਰ ਆ ਜਸਮੀਤ ਸਿੰਘ, ਜਸਵੀਰ ਸਿੰਘ, ਇਹ ਨਾਲ ਮੇਰੇ ਲੱਗੇ ਰਹੇ ਆ।
ਠੀਕ ਹੈ ਜੀ।
ਅਸੀਂ ਤਿੰਨਾਂ ਨੇ ਮਿਲ ਕੇ ਵੱਖੋ ਵੱਖ ਏਰੀਏ 'ਚ ਮਿਹਨਤ ਕੀਤੀ ਹੈ ਵਿੱਚ ਆ ਕੇ, ਪਰ ਉਹ ਮਿਹਨਤ ਦਾ ਫਲ ਸਾਨੂੰ ਜ਼ਰੂਰ ਮਿਲਿਆ।
ਹੂੰ।
ਕਹਿੰਦੇ ਮਿਹਨਤ ਦਾ ਫਲ ਮਿਲਦਾ ਔਰ ਉਹ ਲੱਗੇ ਨੇ।
ਹਾਂਜੀ।
ਪਹਿਲਾਂ ਨੈਸਲੇ ਨੂੰ ਦੁੱਧ ਪਾਉਣਾ, ਸਰਫ ਨੂੰ ਦੁੱਧ ਪਾਉਣਾ, ਉਹਨਾਂ ਦੇ ਤਸੀਹੇ ਝੱਲਣੇ ਅਤੇ ਉਹਨਾਂ ਨੇ ਰਾਹ ਦੇ ਵਿੱਚ ਜੋ ਹੇਰਾ ਫੇਰੀਆਂ ਕਰਨੀਆਂ, ਜੋ ਸਾਨੂੰ ਰੇਟ ਸਾਡੇ ਭੰਨ ਕੇ ਦੇਣੇ, ਸਾਡੇ ਵਜਨ ਮਾਰਨੇ, ਫੈਟ ਮਾਰਨੀ, ਐਸ ਐਨ ਐਫ ਮਾਰਨੀ, ਉਹ ਚੀਜ਼ਾਂ ਸਹਿਣ ਕਰ ਚੁੱਕੇ ਹਾਂ ਅਸੀਂ।
ਹੂੰ। ਠੀਕ ਹੈ ਜੀ। ਹੂੰ। ਸਹੀ ਹੈ। ਵੀ ਪਹਿਲਾਂ ਤਾਂ ਆਪਾਂ ਵੀ ਆਪ ਇਹ ਕੰਮ ਕਰਨਾ ਸ਼ੁਰੂ ਕਰਤਾ ਸੀ ਸੇਲ ਵਾਲਾ ਹਨਾ, ਵੀ ਉਧਰੋਂ ਨਿਕਲ ਕੇ ਫਿਰ ਆਪਾਂ ਮਿਲਕ ਪਲਾਂਟ ਤੇ ਕੰਮ ਕੀਤਾ, ਉਹ ਆਪਾਂ ਪਿੰਡ 'ਚ ਵਿਖਾਇਆ ਸੀਗਾ, ਤੇ ਹੁਣ ਆਪਾਂ ਸ਼ਹਿਰ 'ਚ ਵੀ ਆ ਗਏ।
ਹਾਂਜੀ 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 ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ। ਮਤਲਬ ਉਹ ਚੀਜ਼ਾਂ ਦੇਖੀਆਂ ਵੀ ਆ ਤਾਂ ਲੱਗਦਾ ਵੀ ਉਹਨਾਂ ਨਾਲੋਂ ਕਿਤੇ ਬੈਟਰ ਹੈ, ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਉਹ ਖੁਦ ਦਾ ਦੁੱਧ ਹੈ ਅਤੇ ਖੁਦ ਸੈਲ ਕਰ ਰਹੇ ਹਾਂ, ਨਾ ਕੋਈ ਵਿਚੋਲਾ ਵਿਚਾਲੇ, ਬਸ ਸਿੱਧੀ ਸਿੱਧੀ ਕਸਟਮਰ ਨਾਲ ਗੱਲ ਆਪਣੀ, ਕਸਟਮਰ ਨੂੰ ਸੈਟੀਸਫਾਈ ਕਰਨਾ ਆਪਾਂ, ਬਸ ਆਪਣਾ ਕੰਮ ਜੰਮ ਗਿਆ ਫਿਰ।
ਹੂੰ। ਹਾਂਜੀ। ਖੁਦ ਸੇਲ ਕਰ ਰਹੇ ਹਾਂ। ਪਿਓਰ ਚੀਜ਼ ਹੈ। ਹੂੰ। ਹੂੰ।
ਤੇ ਜੇ ਹੁਣ ਆਪਾਂ ਇਹ ਸ਼ੋਪ ਦੀ ਆਪਾਂ ਗੱਲ ਕਰੀਏ ਵੀ ਇਹਦੀ ਲੋਕੇਸ਼ਨ ਕੀ ਆ ਤੇ ਇੱਥੇ ਆਪਣੇ ਕੋਲੇ ਕਿਹੜੇ ਕਿਹੜੇ ਪ੍ਰੋਡਕਟ ਆ ਜਿਹੜੇ ਮਿਲ ਜਾਂਦੇ ਆ?
ਲੋਕੇਸ਼ਨ ਇਹ ਸਿਟੀ ਰੋਡ ਹੈ, ਸਿਟੀ ਰੋਡ ਬੋਲਦੇ ਆ, ਨੀਅਰ ਬਾਈ ਤ੍ਰਿਮੂਰਤੀ ਮੰਦਿਰ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਹ ਰੋਡ ਜਿਹੜੀ ਸਿਟੀ ਰੋਡ ਹੈ, ਰਿਲਾਇੰਸ ਪੰਪ ਤੋਂ ਭਗਤ ਸਿੰਘ ਚੌਂਕ ਨੂੰ ਮੈਨ ਬਾਜ਼ਾਰ ਨੂੰ ਜਾਂਦੀ ਹੈ, ਉਸ ਮੈਨ ਰੋਡ ਦੇ ਉੱਪਰ ਹੈ।
ਹੂੰ ਹੂੰ। ਹੂੰ।
ਤੇ ਇਹ ਤ੍ਰਿਮੂਰਤੀ ਮੰਦਿਰ ਦੀਆਂ ਦੁਕਾਨਾਂ ਹੈ ਤੇ ਉਸੇ ਰੋਡ ਦੇ ਉੱਤੇ ਲੋਕੇਸ਼ਨ ਹੈ ਇਹਦੀ।
ਠੀਕ ਹੈ ਜੀ। ਹੂੰ।
ਬਾਕੀ ਰਹੀ ਗੱਲ ਪ੍ਰੋਡਕਟਾਂ ਦੀ, ਤੇ ਪ੍ਰੋਡਕਟ ਆਪਣੇ ਕੋਲੇ ਦੁੱਧ ਦੇ ਬਣੇ ਹੋਏ ਸਾਰੇ ਪ੍ਰੋਡਕਟ ਹੈ।
ਠੀਕ ਹੈ ਜੀ।
ਜਿਵੇਂ ਕਿ ਆਪਾਂ ਪਹਿਲਾਂ ਹੀ ਸੋਚਿਆ ਸੀਗਾ ਜਦੋਂ ਆਪਾਂ ਨਾਮਕਰਨ ਕੀਤਾ ਡੈਰੀ ਦਾ ਵੀ ਕੀ ਨਾਮ ਰੱਖਣਾ ਹੈ, ਤੇ ਨਾਮ ਰੱਖਿਆ ਸ਼੍ਰੀ ਗੁਰੂ ਨਾਨਕ ਡੈਰੀ ਪ੍ਰੋਡਕਟ।
ਹੂੰ। ਠੀਕ ਹੈ ਜੀ।
ਤੇ ਸਾਰੇ ਡੈਰੀ ਪ੍ਰੋਡਕਟ ਅਵੇਲੇਬਲ ਆਪਣੇ ਕੋਲੇ ਇਸ ਟਾਈਮ ਤਾਂ ਦੁੱਧ, ਦਹੀਂ, ਪਨੀਰ, ਘਿਓ, ਮਾਵਾ, ਲੱਸੀ ਜਿਹਨੂੰ ਛਾਛ ਕਹਿ ਦਿੰਦੇ, ਸਾਰੀਆਂ ਚੀਜ਼ਾਂ ਅਵੇਲੇਬਲ ਆਪਣੇ ਕੋਲ।
ਹਾਂਜੀ। ਠੀਕ ਹੈ ਜੀ। ਹੂੰ। ਹੂੰ। ਹਾਂਜੀ। ਠੀਕ ਹੈ। ਤੇ ਹੁਣ ਆਪਾਂ ਇਸ ਵੀ ਇੱਕ ਐਂ ਗੱਲ ਕਰਨੀ ਹੈ ਵੀ ਸਹਿਯੋਗ ਕਿਹਦਾ ਕਿਹਦਾ ਰਿਹਾ ਆਪਾਂ ਨੂੰ ਇਸ ਇੱਥੋਂ ਤੱਕ ਪਹੁੰਚਣ ਤੱਕ, ਵੀ ਆਪਾਂ ਇੱਥੇ ਤੱਕ ਪਹੁੰਚੇ ਆ, ਸਹਿਯੋਗ ਕਿਹਦਾ ਕਿਹਦਾ ਰਿਹਾ?
ਦੇਖੋ ਜੀ, ਸਭ ਤੋਂ ਵੱਡਾ ਸਹਿਯੋਗ ਤਾਂ ਅਸੀਂ ਕਹਾਂਗੇ ਕਿ ਅਸੀਂ ਤਿੰਨਾਂ ਪਾਰਟਨਰ ਜਿਨ੍ਹਾਂ ਨੇ ਸਾਡੀ ਸਮਝ ਆਪਸ ਵਿੱਚ ਮਿਲੀ ਤਾਂ ਇਹ ਕੰਮ ਅੱਗੇ ਵਧਿਆ।
ਹੂੰ।
ਤੇ ਇਹ ਕੰਮ ਸਟਾਰਟ ਕਰਨ ਤੋਂ ਸਭ ਤੋਂ ਵੱਡਾ ਉਪਰਾਲਾ ਬਾਈ ਕੁਲਦੀਪ ਸਿੰਘ ਥਾਂਦੇ ਵਾਲੇ,
ਹਾਂਜੀ, punjab ਵਾਲੇ।
punjab ਵਾਲੇ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ, ਕਿਉਂਕਿ ਮੈਂ ਤਾਂ ਇਸ ਲਾਈਨ ਤੋਂ ਬਹੁਤ ਦੂਰ ਸੀਗਾ ਤੇ ਉਹਨਾਂ ਹਜੇ ਵੀ ਸਾਨੂੰ ਬਹੁਤ ਜ਼ਿਆਦਾ ਹੌਸਲਾ ਦਿੰਦੇ ਆ।
ਹੂੰ। ਠੀਕ ਹੈ ਜੀ। ਹਾਂਜੀ। ਹੂੰ।
ਅੱਜ ਆਏ ਵੇ ਸੀ ਸਵੇਰੇ, ਅੱਜ ਓਪਨਿੰਗ ਤੇ, ਸ਼ੋਪ ਦੀ ਓਪਨਿੰਗ ਹੋਈ ਹੈ ਸਵੇਰੇ ਅੱਜ, ਤੇ ਸਵੇਰੇ ਸ਼ੋਪ ਤੇ ਪਹੁੰਚੇ ਉਹ।
ਠੀਕ ਹੈ ਜੀ। ਹੂੰ।
ਉਹਨਾਂ ਦਾ ਬਹੁਤ ਸਾਨੂੰ ਹੌਸਲਾ ਹੈ ਤੇ ਅੱਜ ਇਹ ਵੀ ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਏ ਕਿ ਆਹ ਦੁਕਾਨ ਨਹੀਂ ਰਹਿਣੀ, ਤੁਸੀਂ ਸਾਲ ਬਾਅਦ ਵੇਖਿਆ, ਛੇ ਮਹੀਨੇ ਬਾਅਦ ਆਪਾਂ ਇੱਥੇ ਹੋਰ ਰੰਗ ਬੂਟੀਆਂ ਹੋਰ ਲਾ ਦਾਂਗੇ।
ਹੂੰ। ਠੀਕ ਹੈ ਜੀ।
ਉਹਨਾਂ ਦਾ ਬਹੁਤ ਹੌਸਲਾ ਹੈ।
ਹੂੰ।
ਫਿਰ ਸਾਨੂੰ ਸਾਡੇ ਪਰਿਵਾਰਾਂ ਦਾ ਬਹੁਤ ਸਾਥ ਹੈ।
ਠੀਕ ਹੈ ਜੀ।
ਮੇਰੇ ਮਿਸਿਜ ਹੈ, ਪੜ੍ਹੇ ਲਿਖੇ ਹੈ, ਪਰ ਫਿਰ ਵੀ ਇਸ ਲਾਈਨ ਦੇ ਵਿੱਚ ਹੁਣ ਜਿਵੇਂ ਮੈਂ ਇੱਥੇ ਆਇਆ ਤੇ ਪਿੱਛੇ ਉਹਨਾਂ ਨੇ ਪਸ਼ੂ ਸੰਭਾਲਣੇ, ਤੇ ਬਾਈ ਜਸਮੀਤ ਸਿੰਘ ਦੇ ਮਿਸਿਜ ਇਹਨਾਂ ਦੇ ਅਮਨਦੀਪ ਕੌਰ ਤੇ ਬਾਈ ਜਸਵੀਰ ਸਿੰਘ ਦੇ ਮਿਸਿਜ ਜਸਪ੍ਰੀਤ ਕੌਰ, ਉਹਨਾਂ ਦਾ ਵੀ ਬਹੁਤ ਉਹਨਾਂ ਨੂੰ ਸਾਥ ਹੈ।
ਹੂੰ। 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 ਹੂੰ।
ਇਹ ਬਸ ਪਰਿਵਾਰਾਂ ਦਾ ਸਾਥ ਕਰਕੇ ਹੀ ਅਸੀਂ ਬਾਹਰ ਨਿਕਲੇ ਹਾਂ ਤੇ ਉਸੇ ਵਜ੍ਹਾ ਨਾਲ ਹੀ ਇਹ ਥੋੜ੍ਹਾ ਜਿਹਾ ਅੱਗੇ ਆਪਣਾ ਗਰਾਊਂਡ ਬਣਿਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ।
ਹਾਂ।
ਤੇ ਇਹ ਸੀਗੇ ਆਪਣੇ ਮਾਸਟਰ ਜੀ, ਜਿਨ੍ਹਾਂ ਨੂੰ ਕਿ ਤੁਸੀਂ ਜਾਣਦੇ ਹੋ ਸਾਰੇ। ਇਹਨਾਂ ਦੀਆਂ ਆਪਾਂ ਵੀਡੀਓ ਵੀ ਪਾਈਆਂ, ਇਹਨਾਂ ਦਾ farm ਵੀ ਆਪਾਂ ਤੁਹਾਨੂੰ ਦਿਖਾਇਆ ਤੇ ਆਪਾਂ ਨੂੰ ਡਿਮਾਂਡ ਵੀ ਆਉਂਦੀ ਹੁੰਦੀ ਹੈ ਵੀ ਮਾਸਟਰ ਜੀ ਦੀ ਇੱਕ ਵੀਡੀਓ ਹੋਰ ਪਾਓ, ਕਿਉਂਕਿ ਇਹਨਾਂ ਨੇ ਜਿਹੜੀ ਵੀਡੀਓ ਦੇ ਵਿੱਚ ਗੱਲਾਂ ਦੱਸੀਆਂ ਉਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ ਵੀ ਤੇ ਬਾਕੀ ਸਾਰੇ ਦਰਸ਼ਕਾਂ ਨੂੰ ਵੀ ਜਿਹੜੇ ਆਪਾਂ ਨੂੰ ਵੇਖਦੇ ਆ। ਤੇ ਹੁਣ ਜਿਵੇਂ ਕਿ ਬਾਈ ਜੀ ਨੇ ਦੱਸਿਆ ਵੀ ਆਪਣੇ ਪਾਰਟਨਰ ਜਸਮੀਤ ਸਿੰਘ ਜੀ ਵੀ ਹੈਗੇ ਆ ਤੇ ਇਹਨਾਂ ਨੂੰ ਵੀ ਤੁਸੀਂ ਜਾਣਦੇ ਹੋ, ਕਿਉਂਕਿ ਆਪਣੇ ਚੈਨਲ ਤੇ ਇਹਨਾਂ ਦੀਆਂ ਵੀ ਵੀਡੀਓ ਆਉਂਦੀਆਂ ਰਹਿੰਦੀਆਂ। ਤੇ ਹੁਣ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ ਵੀ ਇਹਨਾਂ ਇਹਨਾਂ ਨੂੰ ਅੱਜ ਕਿਹੋ ਜਿਹਾ ਫੀਲ ਹੋਈ ਜਾਂਦਾ, ਵੀ ਇਹਨਾਂ ਨੇ ਕਦੇ ਨਾ ਕਦੇ ਤਾਂ ਸੋਚਿਆ ਹੋਣਾ ਵੀ ਆਪਾਂ ਆਪਣੇ ਕੰਮ ਨੂੰ ਇੱਥੋਂ ਤਾਈਂ ਲੈ ਕੇ ਜਾਵਾਂਗੇ, ਕਿਉਂਕਿ ਕੋਈ ਵੀ ਬੰਦਾ ਜਦੋਂ ਕੰਮ ਦੀ ਸ਼ੁਰੂਆਤ ਕਰਦਾ ਉਹ ਅੱਗੇ ਤਾਈਂ ਸੋਚਦਾ ਵੀ ਮੈਂ ਆਪਦੇ ਕੰਮ ਨੂੰ ਕਿੰਨਾ ਕੁ ਵਧਾਉਣਾ, ਹਨਾ। ਤੇ ਇਹਨਾਂ ਨੇ ਵੀ ਇਹ ਸ਼ੋਪ ਖੋਲੀ ਹੈ ਕਿਉਂਕਿ ਇਹਨਾਂ ਨੇ ਦੱਸਿਆ ਵੀ ਇਹ ਪਾਰਟਨਰ ਹੈਗੇ ਆ।
ਤੇ ਆਪਾਂ ਬਾਈ ਜੀ ਤੋਂ ਵੀ ਰਾਏ ਲਵਾਂਗੇ ਵੀ ਇਹਨਾਂ ਨੂੰ ਅੱਜ ਕਿਹੋ ਜਿਹਾ ਫੀਲ ਹੋਇਆ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਹੁਣ ਜਿਵੇਂ ਕਿ ਆਪਣੇ ਸੇਮ ਹੀ ਕੁਐਸਚਨ ਰਹਿਣਗੇ ਵੀ ਇਹ ਮਾਸਟਰ ਜੀ ਹੋਰਾਂ ਨੇ ਤਾਂ ਆਪਦੀ ਫੀਲਿੰਗ ਦੱਸਤੀ ਹੈ ਨਾ ਵੀ, ਤੇ ਹੁਣ ਤੁਸੀਂ ਵੀ ਆਪਦੀ ਫੀਲਿੰਗ ਸ਼ੇਅਰ ਕਰੋ ਵੀ ਤੁਸੀਂ ਕਦੇ ਸੋਚਿਆ ਸੀ ਵੀ ਆਪਾਂ ਸ਼ਹਿਰ 'ਚ ਦੁਕਾਨ ਖੋਲ ਲਾਂਗੇ ਇੱਕ ਦਿਨ?
ਧੰਨਵਾਦ ਜੀ। ਦੇਖੋ, ਸੋਚਿਆ ਤਾਂ ਨਹੀਂ ਸੀਗਾ, ਪਰ ਵਾਹਿਗੁਰੂ ਹੈ ਕਰਨ ਵਾਲੇ, ਹੈ ਨਾ।
ਹਾਂਜੀ।
ਪਰ ਜਿਵੇਂ ਜਿਵੇਂ ਆਪਾਂ ਮੰਨ ਲਓ ਹੌਲੀ ਹੌਲੀ ਜਦੋਂ ਉੱਧਰ ਸ਼ੁਰੂ ਕਰਿਆ ਆਪਾਂ ਕੈਂਟ 'ਚ, ਤਾਂ ਉਦੋਂ ਥੋੜ੍ਹੇ ਜਿਹੇ ਐਂ ਲੱਗਣ ਲੱਗ ਜਾਂਦਾ ਵੀ ਯਾਰ ਆਪਾਂ ਉੱਥੇ ਵੀ ਕਰਕੇ ਵੇਖੀਏ।
ਹੂੰ ਹੂੰ
ਪਰ ਉਹ ਸਾਨੂੰ ਹੋ ਗਏ ਚਾਰ ਪੰਜ ਮਹੀਨੇ ਚੱਲੀ ਜਾਂਦੇ ਨੇ ਸਿਸਟਮ, ਪਰ ਨਹੀਂ ਹੋਇਆ ਸੀ।
ਹੂੰ ਠੀਕ ਹੈ।
ਪਰ ਅੱਜ ਦਿਨ ਆਇਆ ਖੁਸ਼ੀਆਂ ਵਾਲਾ।
ਹੂੰ
ਫੀਲਿੰਗ ਤਾਂ ਦੇਖੋ ਆਉਂਦੀ ਹੈ ਜਦੋਂ ਆਪਦਾ ਸਮਾਨ ਲੈ ਕੇ ਬਹਿ ਜਾਈਏ, ਤਾਂ ਫੀਲਿੰਗ ਤਾਂ ਬਣਦੀ ਹੈ।
ਹੂੰ ਆਉਂਦੀ ਹੈ।
ਹੂੰ
ਤੇ ਇਸ ਤੋਂ ਇਲਾਵਾ ਜਿਵੇਂ ਹੁਣ ਸਹਿਯੋਗ ਦੀ ਗੱਲ ਕਰੀ ਸੀ ਆਪਾਂ ਹਨਾ, ਵੀ ਆਪਾਂ ਨੂੰ dairyfarm ਖੋਲ੍ਹੇ ਨੂੰ ਵਾਹਵਾ ਟਾਈਮ ਹੋ ਗਿਆ, ਤੇ ਫਿਰ ਇੱਥੋਂ ਤੱਕ ਪਹੁੰਚਣ 'ਚ ਆਪਾਂ ਨੂੰ ਸਹਿਯੋਗ ਕਿਹਦਾ ਕਿਹਦਾ ਰਿਹਾ?
ਹੂੰ ਹਾਂ, ਦੇਖੋ, ਸਭ ਤੋਂ ਵੱਡਾ ਸਹਿਯੋਗ ਤਾਂ ਵਾਹਿਗੁਰੂ ਦਾ,
ਹੂੰ
ਸੱਚੇ ਪਾਤਸ਼ਾਹ ਦਾ, ਜਿਹੜਾ ਆਪਾਂ ਨੂੰ ਅਗਲਾ ਦਿਨ ਦੇਖਣ ਦਾ ਸਾਹ ਦਿਖਾਉਂਦਾ।
ਹੂੰ
ਫਿਰ ਸਹਿਯੋਗ ਪਰਿਵਾਰ ਦਾ ਅਤੇ ਪਸ਼ੂਆਂ 'ਚ ਸਹਿਯੋਗ ਆਪਣੇ ਬਾਈ ਕੁਲਦੀਪ ਸਿੰਘ ਥਾਂਦੇ ਵਾਲਾ।
ਠੀਕ ਹੈ ਜੀ। ਹੂੰ
ਅਤੇ ਉਸ ਤੋਂ ਬਾਅਦ ਬਾਈ ਹੁਣ ਜਦੋਂ ਦਾ ਆਪਾਂ ਸ਼ੁਰੂ ਕਰਿਆ ਕੈਂਟ 'ਚ, ਅਤੇ ਹਰਮੀਤ ਸਿੰਘ ਗੁਲਾਬੇ ਵਾਲਾ ਬਾਈ ਹੋਰਾਂ ਨੇ ਬਹੁਤ ਮਦਦ ਕਰੀ ਹੈ, ਧੰਨਵਾਦ ਬਾਈ ਹੋਰਾਂ ਦਾ।
ਹੂੰ ਹੂੰ ਹੂੰ
ਅਤੇ ਮੰਨ ਲਓ ਅੱਗੇ ਦਾ ਰਸਤਾ ਦਿਖਾਉਂਦੇ ਹੈ, ਕਿਉਂਕਿ ਉਹਨਾਂ ਦਾ ਇੱਥੇ ਚੱਲੀ ਜਾਂਦਾ ਨਾ ਗੰਗਾ ਨਗਰ ਐਚ ਬਲੋਕ 'ਚ ਉਹਨਾਂ ਦੀ ਸ਼ੋਪ ਹੈ ਮਿਲਕ ਦੀ, ਆਪ ਹੀ ਆਪਦਾ ਹੀ ਦੁੱਧ ਉਹ ਵੇਚਦੇ ਹੈ।
ਹੂੰ ਹੂੰ ਹੂੰ
ਉਹ ਸਾਨੂੰ ਉਹ ਥੋੜ੍ਹਾ ਜਿਹਾ ਦੱਸਦੇ ਰਹਿੰਦੇ ਆ ਵੀ ਐਂ ਕਰ ਲਓ, ਆਹ ਸਿਸਟਮ ਕਰ ਲਓ।
ਹੂੰ
ਅਤੇ ਇੱਥੋਂ ਦਾ ਵੀ ਉਹਨਾਂ ਨੇ ਸਾਰਾ ਸਿਸਟਮ ਆਖਿਆ ਸੀਗਾ ਵੀ ਹੌਲੀ ਹੌਲੀ ਬਾਜ਼ਾਰ ਨੂੰ ਵੀ ਚੱਲੋ।
ਹੂੰ
ਬਸ ਬਸ ਆਪੇ ਵਿਧੀ ਬਣਦੀ ਹੈ। ਹੁਣ ਪਹਿਲਾਂ ਕੁਲਦੀਪ ਸਿੰਘ ਮਿਲੇ, ਫਿਰ ਹਰਮੀਤ ਸਿੰਘ ਮਿਲੇ, ਹੁਣ ਦੋਵੇਂ ਇਕੱਠੇ ਸਾਨੂੰ ਪੂਰਾ ਸਹਿਯੋਗ ਦੇ ਰਹੇ ਆ।
ਠੀਕ ਹੈ, ਠੀਕ ਹੈ। ਤੇ ਇੱਕ ਨਾ ਜਿਵੇਂ ਹੁਣ ਆਪਾਂ ਇੱਥੇ ਆ ਲਿਖ ਰੱਖਿਆ ਵੀ ਸੌ ਪਰਸੈਂਟ ਆਪਣੇ ਨੈਚੁਰਲ ਪ੍ਰੋਡਕਟ ਹੈ ਨਾ, ਇੱਥੇ ਹੁਣ ਹੀ ਕਸਟਮਰ ਆਇਆ ਸੀ ਇੱਕ ਥੋੜਾ ਜਿਹਾ ਟਾਈਮ ਪਹਿਲਾਂ ਜਦੋਂ ਆਪਣਾ ਉਦਘਾਟਨ ਸੀ, ਉਹ ਕਹਿੰਦਾ ਵੀ ਇਹ ਤੁਸੀਂ ਦੁੱਧ ਕਿੱਥੋਂ ਲੈ ਕੇ ਆਉਣੇ ਆ, ਵੀ ਇਕੱਠਾ ਕਰਦੇ ਆ ਕਿ ਵੀ ਆਪਣਾ ਆਪਦਾ ਵੀ?
ਹੂੰ ਹੂੰ
ਉਹਦੇ ਬਾਰੇ ਹੁਣ ਜਿਵੇਂ ਜਿਹੜਾ ਬੰਦਾ ਆਪਣਾ ਸੂਰਤਗੜ੍ਹ ਦਾ ਇਹ ਵੀਡੀਓ ਵੇਖੀ ਜਾਂਦਾ, ਇਸ ਗੱਲ ਤੇ ਤੁਸੀਂ ਚਾਨਣਾ ਪਾਓ ਵੀ ਇਹ ਦੁੱਧ ਕਿੱਥੋਂ ਆਉਂਦਾ ਤੇ ਕਿਵੇਂ ਆਪਾਂ ਇਹਨੂੰ ਇਕੱਠਾ ਕਰਦੇ ਆ, ਵੀ ਇਹ ਸੌ ਪਰਸੈਂਟ ਨੈਚੁਰਲ ਪ੍ਰੋਡਕਟ ਕਿਵੇਂ ਹੋ ਗਿਆ?
ਹੂੰ ਹੂੰ ਨੈਚੁਰਲ ਤਾਂ ਦੇਖੋ ਐਂ ਹੈ, ਨੈਚੁਰਲ ਇੱਕ ਤਾਂ ਆਪਾਂ ਇਕੱਠਾ ਜਿਹੜਾ ਕਰਦੇ ਹਾਂ, ਆਏ ਨੀ ਗਾ ਵੀ ਹਰੇਕ ਹੈ ਜਿਹੜੇ ਪਸ਼ੂ ਆਪਣੇ ਵੇਖੇ ਪਰਖੇ ਪਸ਼ੂ ਆਪਣੇ ਪਿੰਡ ਦੇ ਆਪਣੀ ਨਿਗਾਹ 'ਚ ਰਹਿੰਦੇ ਹੈ ਨਾ।
ਹੂੰ
ਦੂਜਾ ਗੱਲ ਆਪ ਤੁਹਾਨੂੰ ਪਤਾ ਹੀ ਆਪਣੇ ਪਿੰਡ 'ਚ ਕਿੰਨੇ dairyfarm ਹੈ।
ਹੂੰ
ਕੁਛ ਆਪਣਾ ਆਪਦਾ ਹੋ ਗਿਆ, ਜਿਵੇਂ ਮੰਨ ਲਓ ਵੀ ਤਿੰਨ ਤਿੰਨ ਜਣੇ ਤਾਂ ਅਸੀਂ ਆਪ ਹੀ ਹੋ ਗਏ, ਸਾਡਾ ਆਪਦੇ ਘਰ ਦਾ ਦੁੱਧ ਹੋ ਗਿਆ।
ਹੂੰ ਹੂੰ
ਦੂਸਰਾ ਜਿਹੜੇ ਆਪਣੇ ਪਿੰਡ 'ਚ ਮੁੰਡਿਆਂ ਨੇ ਸ਼ੁਰੂ ਕਰ ਰੱਖਿਆ, ਉਹ ਵੀ ਆਪਣੀ ਨਿਗਰਾਨੀ ਹੇਠ ਹੈ, ਹੈ ਨਾ।
ਹੂੰ
ਅਤੇ ਨੈਚੁਰਲ ਇਹਨੂੰ ਐਂ ਕਹਿ ਸਕਦੇ ਹਾਂ ਵੀ ਜੇ ਕੋਈ ਬਿਮਾਰ ਪਸ਼ੂ ਹੁੰਦਾ ਜਾਂ ਕੋਈ ਕਿਸੇ ਪ੍ਰਕਾਰ ਦੀ ਦਿੱਕਤ, ਅਸੀਂ ਉਹ ਦੁੱਧ ਦੇ ਅੰਦਰ ਨਹੀਂ ਜਾਣ ਦਿੰਦੇ, ਹੈ ਨਾ।
ਠੀਕ ਹੈ। ਹੂੰ
ਅਤੇ ਸਾਫ ਸੁਥਰੇ ਦੁੱਧ ਨੂੰ ਆਪਾਂ ਨੈਚੁਰਲ ਕਹਿ ਦਿੰਦੇ ਹਾਂ।
ਹੂੰ
ਤੀਜੀ ਗੱਲ, ਜਿਹੜੇ ਆਪਾਂ ਜਾਨਵਰਾਂ ਨੂੰ ਖਵਾਉਣੇ ਆ, ਜਿਹੜਾ ਫੀਡ ਖਵਾਉਣੇ ਆ, ਜਿਹੜਾ ਹਰਾ ਚਾਰਾ ਖਵਾਉਣੇ ਆ, ਉਹ ਵਧੀਆ ਮਤਲਬ ਕੁਆਲਿਟੀ ਦਾ ਖਵਾਉਣੇ ਆ।
ਹੂੰ ਹੂੰ
ਜੇ ਚੰਗਾ ਖਾਊਗਾ ਤਾਂ ਚੰਗਾ ਦੇਊਗਾ,
ਹੂੰ ਤੇ ਪਸ਼ੂ ਵੀ ਆਪਣੇ ਘਰ ਦੇ ਆ, ਤੇ ਦੁੱਧ ਕੱਢਦੇ ਆਪਾਂ ਮਸ਼ੀਨਾਂ ਨਾਲ ਦੁੱਧ ਕੱਢਦੇ ਆ, ਵਿੱਚ ਕੋਈ ਮੱਖੀ ਕਚਰਾ ਨਹੀਂ ਜਾਂਦਾ ਉਹਨਾਂ ਦੇ, ਹਨਾ?
ਬਿਲਕੁਲ। ਮ ਹਾਂ machine, ਹਾਂ, ਮੱਖੀ ਨਹੀਂ ਜਾਂਦੀ, ਕੋਈ ਮੱਛਰ ਨਹੀਂ ਜਾਂਦਾ, ਕੋਈ ਪਿਸ਼ਾਬ, ਕੋਈ ਗੋਹਾ ਨਹੀਂ ਜਾਂਦਾ ਵਿੱਚ, ਮਿਲਾਵਟ ਨਹੀਂ ਹੁੰਦੀ।
ਤੇ ਆਪਣੇ ਕੋਲੇ ਜਿਵੇਂ ਆਪਾਂ ਪਹਿਲਾਂ ਦੱਸ ਕੇ ਹਟੇ, ਕਿਹੜੇ ਕਿਹੜੇ ਪ੍ਰੋਡਕਟ ਜਿਵੇਂ ਮਿਲ ਜਾਂਦੇ, ਜਿਵੇਂ ਕਿ ਛਾਛ ਹੋ ਗਿਆ, ਹਨਾ ਵੀ।
ਹਾਂ, ਦੁੱਧ, ਦਹੀਂ, ਪਨੀਰ, ਜਿਹੜੇ ਦੁੱਧ ਦੇ ਬਣੇ ਪ੍ਰੋਡਕਟ ਹੈ ਨੋਰਮਲ, ਇਹ ਸਾਰੇ ਆਪਣੇ ਕੋਲ ਅਵੇਲੇਬਲ ਹੈ। ਅਤੇ ਬਾਕੀ ਅੱਗੇ ਹੋਰ ਸੁਧਾਰ ਕਰਕੇ ਲਿਆਵਾਂਗੇ, ਵਾਹਿਗੁਰੂ ਭਲਾਈ ਕਰੇ।
ਤੇ ਹੁਣ ਆਪਾਂ ਅੱਗੇ ਫਿਰ ਆਪਣੇ ਬਿਜ਼ਨਸ ਬਾਰੇ ਕੀ ਸੋਚਿਆ ਵੀ ਇਦੋਂ ਅੱਗੇ ਆਪਾਂ ਕਿੱਧਰ ਨੂੰ ਲੈ ਕੇ ਜਾਣਾ?
ਦੇਖੋ, ਇੱਕ ਵਾਰੀ ਤਾਂ ਇੱਥੇ ਸੈਟਅਪ ਕਿਹੜਾ ਵਧੀਆ ਜੱਜ ਅੱਗੇ ਦਾ ਵੇਖਦੇ ਹਾਂ, ਆਪਣਾ ਜਿਹੜਾ ਏ ਟੀ ਐਮ ਸਿਸਟਮ ਆ ਉਹ ਬਾਜ਼ਾਰ 'ਚ ਵੀ ਚਾਲੂ ਕਰਾਂਗੇ।
ਹੂੰ, ਠੀਕ ਹੈ ਜੀ,
ਹੂੰ ਬਾਕੀ ਵਾਹਿਗੁਰੂ ਨੇ ਕਰਨਾ ਜਿਹੜਾ।
ਚੰਗਾ ਹੀ ਕਰੂਗਾ।
ਹਾਂ।
ਠੀਕ ਹੈ ਜੀ। ਤੇ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਬਾਈ ਹੋਰਾਂ ਦੀ ਸ਼ੋਪ ਦੇ ਉੱਤੇ ਸੂਰਤਗੜ੍ਹ ਦੇ ਵਿੱਚ, S G N dairy product, Shri Guru Nanak dairy product shop ਦਾ ਨਾਮ ਹੈ ਜੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਬਾਕੀ ਬਾਈ ਹੋਰਾਂ ਕੋਲੇ ਤਾਂ ਆਪਾਂ ਆਉਂਦੇ ਹੀ ਰਹਿੰਦੇ ਹਾਂ, ਤੁਹਾਨੂੰ ਸਾਰੀ ਡਿਟੇਲ ਦੱਸਦੇ ਰਵਾਂਗੇ। ਡੇਅਰੀ ਦੇ ਰਿਲੇਟਡ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਰੱਖਿਆ ਕਰੋ। ਕਮੈਂਟ ਦੇ ਵਿੱਚ ਪੁੱਛਿਆ ਵੀ ਕਰੋ ਜਿਹੜੀ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ। ਬਾਕੀ ਆਪਣੇ ਨੰਬਰ ਵੀ ਹੁੰਦੇ ਆ, ਤੁਸੀਂ ਕਦੋਂ ਵੀ ਆਪਾਂ ਨੂੰ ਕਾਲ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।